chardikla punjab ਚੈਨਲ ਦੇ ਵਿੱਚ ਆਪ ਜੀ ਦਾ ਸਵਾਗਤ ਹੈ। ਕੁੱਤੇ ਦੇ ਮਾਲਕਾਂ ਨੇ ਗੁਆਂਢੀਆਂ ਦੇ ਤਿੰਨ ਘਰਾਂ ਵਿੱਚ ਦਾਖਲ ਹੋ ਕੇ ਕੀਤੀ ਭੰਨ-ਤੋੜ, ਦੂਸਰੀ ਧਿਰ ਨੇ ਲਾਏ ਗੰਭੀਰ ਦੋਸ਼। ਪਿੰਡ ਖਿਆਲਾ ਕਲਾਂ ਵਿਖੇ ਕੁੱਤੇ ਦੇ ਮੁੱਦੇ ਨੂੰ ਲੈ ਕੇ ਦੋਹਾਂ ਗੁਆਂਢੀਆਂ ਦਰਮਿਆਨ ਹੋਈ ਤਕਰਾਰ ਨੇ ਹਿੰਸਕ ਰੂਪ ਧਾਰਨ ਕਰ ਲਿਆ। ਇਸ ਸਮੇਂ ਹੋਈ ਖੂਨੀ ਝੜਪ ਵਿੱਚ ਦੋਹਾਂ ਧਿਰਾਂ ਦਾ ਇੱਕ ਇੱਕ ਵਿਅਕਤੀ ਫੱਟੜ ਹੋ ਗਿਆ, ਜਿਨ੍ਹਾਂ ਨੂੰ ਵੱਖ-ਵੱਖ ਹਸਪਤਾਲਾਂ ਵਿੱਚ ਦਾਖਲ ਕਰਵਾਉਣ ਦੀ ਸੂਚਨਾ ਪ੍ਰਾਪਤ ਹੋਈ ਹੈ। ਸਾਂਸੀ ਬਰਾਦਰੀ ਨਾਲ ਸਬੰਧਤ ਹਰਪਾਲ ਸਿੰਘ ਪੁੱਤਰ ਬਚਨ ਸਿੰਘ, ਗੁਰਮੇਜ ਸਿੰਘ ਪੁੱਤਰ ਅਮਰੀਕ ਸਿੰਘ ਅਤੇ ਬਲਜੀਤ ਸਿੰਘ ਪੁੱਤਰ ਰਤਨ ਸਿੰਘ ਨੇ ਦੱਸਿਆ ਕਿ ਉਹ ਸਾਰੇ ਚਾਚੇ ਤਾਏ ਦੇ ਪੁੱਤਰ ਹਨ। ਉਨ੍ਹਾਂ ਦੱਸਿਆ ਕਿ ਉਨ੍ਹਾਂ ਦੇ ਇੱਕ ਰਿਸ਼ਤੇਦਾਰ ਨੂੰ ਉਨ੍ਹਾਂ ਦੇ ਗੁਆਂਢੀ ਸੁਖਦੇਵ ਸਿੰਘ ਪੁੱਤਰ ਜਸਵੰਤ ਸਿੰਘ ਦਾ ਕੁੱਤਾ ਪੈ ਗਿਆ। ਜਦੋਂ ਉਨ੍ਹਾਂ ਸੁਖਦੇਵ ਸਿੰਘ ਨੂੰ ਇਸ ਦਾ ਉਲਾਹਮਾ ਦਿੱਤਾ ਤਾਂ ਸੁਖਦੇਵ ਸਿੰਘ ਨੇ ਅੱਗੋਂ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਇਸ ਤਰ੍ਹਾਂ ਗੱਲ ਹੱਥੋਂ-ਪਾਈ ਤੱਕ ਪਹੁੰਚ ਗਈ। ਕੁਝ ਸਿਆਣਿਆਂ ਨੇ ਦੋਹਾਂ ਧਿਰਾਂ ਨੂੰ ਘਰੋਂ ਘਰੀ ਭੇਜ ਦਿੱਤਾ, ਪਰ ਕੁਝ ਦੇਰ ਬਾਅਦ ਸੁਖਦੇਵ ਸਿੰਘ ਨੇ ਆਪਣੇ ਭਰਾਵਾਂ ਗੁਰਚਰਨ ਸਿੰਘ, ਅਵਤਾਰ ਸਿੰਘ, ਆਪਣੇ ਭਤੀਜਿਆਂ ਸਾਹਿਲਪ੍ਰੀਤ, ਵਿਸ਼ਾਲ ਸਮੇਤ 25 ਤੋਂ 30 ਅਣਪਛਾਤੇ ਵਿਅਕਤੀਆਂ ਨੂੰ ਨਾਲ ਲੈ ਕੇ ਕਿਰਪਾਨਾਂ, ਦਾਤਰਾਂ ਤੇ ਇੱਟਾਂ ਰੋੜਿਆਂ ਨਾਲ ਉਨ੍ਹਾਂ ਤੇ ਹਮਲਾ ਕਰ ਦਿੱਤਾ। ਉਨ੍ਹਾਂ ਦੱਸਿਆ ਕਿ ਹਮਲਾਵਰਾਂ ਨੇ ਹਰਪਾਲ ਸਿੰਘ ਦੇ ਘਰ ਦਾ ਬਾਹਰਲਾ ਗੇਟ, ਕੂਲਰ, ਵਿਹੜੇ 'ਚ ਖੜਾ ਮੋਟਰਸਾਈਕਲ ਤੋੜ ਦਿੱਤਾ ਅਤੇ ਅਲਮਾਰੀ ਵਿੱਚ ਪਏ 30,000 ਰੁਪਏ ਵੀ ਕੱਢ ਕੇ ਲੈ ਗਏ। ਉਨ੍ਹਾਂ ਦੱਸਿਆ ਕਿ ਇਸੇ ਤਰ੍ਹਾਂ ਹਮਲਾਵਰਾਂ ਨੇ ਗੁਰਮੇਜ ਸਿੰਘ ਤੇ ਬਲਜੀਤ ਸਿੰਘ ਦੇ ਘਰਾਂ ਦੀ ਭੰਨਤੋੜ ਤੋਂ ਇਲਾਵਾ ਬਲਜੀਤ ਸਿੰਘ ਦਾ ਮੋਟਰਸਾਈਕਲ, ਦਰਵਾਜ਼ੇ, ਗੁਰਮੇਜ ਸਿੰਘ ਦੀਆਂ ਕੁਰਸੀਆਂ, ਵਾਸ਼ਬੇਸਿਨ ਆਦਿ ਵੀ ਤੋੜ ਦਿੱਤਾ। ਇਸ ਹਮਲੇ ਵਿੱਚ ਉਨ੍ਹਾਂ ਦੇ ਇੱਕ ਨੌਜਵਾਨ ਨੂੰ ਵੀ ਹਮਲਾਵਰਾਂ ਨੇ ਦਾਤਰ ਤੇ ਕਿਰਪਾਨਾਂ ਮਾਰ ਕੇ ਗੰਭੀਰ ਜ਼ਖਮੀ ਕਰ ਦਿੱਤਾ, ਜੋ ਇਸ ਵੇਲੇ ਗੁਰੂ ਨਾਨਕ ਹਸਪਤਾਲ ਵਿਖੇ ਦਾਖਲ ਹੈ। ਦੂਸਰੀ ਧਿਰ ਦੇ ਗੁਰਚਰਨ ਸਿੰਘ ਤੇ ਸੁਖਦੇਵ ਸਿੰਘ ਨੇ ਕਿਹਾ ਕਿ ਸਾਡੀ ਆਹਮੋ ਸਾਹਮਣੇ ਇੱਟਾਂ ਰੋੜਿਆਂ ਨਾਲ ਲੜਾਈ ਹੋਈ, ਜਿਸ ਨਾਲ ਗੁਰਚਰਨ ਸਿੰਘ ਦਾ ਪੁੱਤਰ ਸਾਹਿਲਪ੍ਰੀਤ ਜ਼ਖਮੀ ਹੋਇਆ ਹੈ। ਉਨ੍ਹਾਂ ਕਿਹਾ ਕਿ ਉਹ ਕਿਸੇ ਦੇ ਵੀ ਘਰ ਵਿੱਚ ਦਾਖਲ ਨਹੀਂ ਹੋਏ ਅਤੇ ਨਾ ਹੀ ਕਿਸੇ ਦਾ ਕੋਈ ਨੁਕਸਾਨ ਕੀਤਾ ਹੈ। ਪੁਲਿਸ ਚੌਕੀ ਰਾਮ ਤੀਰਥ ਦੇ ਇੰਚਾਰਜ ਸੁਭਾਸ਼ ਚੰਦਰ ਨਾਲ ਸੰਪਰਕ ਕਰਨ ਤੇ ਉਨ੍ਹਾਂ ਕਿਹਾ ਕਿ ਦੋਹਾਂ ਧਿਰਾਂ ਦੀਆਂ ਦਰਖਾਸਤਾਂ ਆਈਆਂ ਹਨ, ਜੋ ਵੀ ਡਾਕਟਰੀ ਰਿਪੋਰਟ ਆਵੇਗੀ ਉਸ ਅਨੁਸਾਰ ਕਾਰਵਾਈ ਕੀਤੀ ਜਾਵੇਗੀ। ਖਾਸ ਰਿਪੋਰਟ ਮੈਡਮ ਬਿਊਰੋ ਚੀਫ ਗੁਰਵਿੰਦਰ ਕੌਰ
ਹਾਂਜੀ, ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਆ?
ਵਿਕਰਮਜੀਤ ਸਿੰਘ ਨਾਮ ਹੈ ਤੇ ਖਿਆਲਾ ਪਿੰਡ।
ਗਿੱਲ।
ਤੇ ਕੀ ਕੀ ਮਸਲਾ ਵਾ, ਕੀ ਝਗੜਾ ਹੋਇਆ ਤੁਹਾਡਾ, ਕਿਹੜੀ ਗੱਲ ਤੋਂ?
ਝਗੜਾ ਇੱਥੇ ਦਰਅਸਲ ਨਾ ਰਾਤੀ ਮੁੰਡਾ ਆਉਣ ਡਿਆ ਸੀ ਇੱਧਰੋਂ ਦੂਜੇ ਵੱਡੇ ਘਰੋਂ, ਤਾਏ ਮੇਰੇ ਦੇ ਘਰੋਂ, ਤੇ ਉਹ ਆਉਣ ਹੀ ਡਿਆ, ਰੋਟੀ ਲੈ ਕੇ ਆਉਣ ਡਿਆ ਸੀ ਤੇ ਉਹਨਾਂ ਨੇ ਬੂਹਾ ਖੋਲ੍ਹਿਆ ਤੇ ਸਿੱਧਾ ਇਹਨਾਂ ਨੇ ਕੁੱਤਾ ਛੱਡਤਾ ਵਾ ਤੇ ਕੁੱਤਾ ਉਹਦੇ ਜਾ ਕੇ ਲੱਤਾਂ ਨੂੰ ਪੈ ਗਿਆ ਵਾ।
ਕਿੰਨਾ ਨੇ ਕੁੱਤਾ ਛੱਡਤਾ?
ਆਹ ਬਤਾਰੀ ਸੁੱਖੋ ਵੀਰ ਹੈਗਾ ਇੱਥੇ, ਸੁੱਖੋ ਹੋਣਾ ਨੇ।
ਦੋ ਕੁੱਤੇ ਸੀ।
ਉਹ ਸਿੱਧਾ ਹੀ ਉਹਨਾਂ ਨੂੰ ਡੱਕਿਆ ਵਾ ਵੀ ਹਾਂ ਵੀ ਤੁਸੀਂ ਜੇ ਕੁੱਤਾ ਰੱਖਿਆ ਵਾ ਤੇ ਤੁਸੀਂ ਆਪਣਾ ਭਾਈ ਬੰਨ੍ਹ ਕੇ ਰੱਖੋ। ਤੇ ਉਹ ਮੁੰਡਾ ਸੀ ਮਗਰੋਂ, ਤਾਏ ਦਾ ਮੁੰਡਾ ਇੱਕ ਵੱਡਾ, ਤੇ ਉਹਨੇ ਗਾਲ ਕੱਢਤੀ ਵੀ ਮਾਰਦੇ ਇੱਟ ਮਾਰ ਕੇ ਮਾਰਦੇ ਜੇ ਨਹੀਂ ਬੰਨ੍ਹਦੇ ਤੇ। ਤੇ ਉਹ ਇੰਨੇ 'ਚ ਹੀ ਇਹ ਗਾਲ ਮੰਦਾ ਕਰਨ ਡਿਆ ਪਏ, ਕੋਠੇ 'ਤੇ ਚੜ੍ਹ ਕੇ ਇੱਟ ਰੋੜਾ ਚਲਾਉਣ ਡਿਆ ਪਿਆ। ਤੇ ਅਸੀਂ ਬਥੇਰਾ ਇਹਨਾਂ ਨੂੰ ਸਮਝਾਇਆ ਵੀ ਭਾਜੀ ਚਲੋ ਜੋ ਆ ਉਹ ਮੁੰਡੇ ਕੋਲ ਗਾਲ ਨਿਕਲ ਗਈ ਆ ਤੇ ਤੁਸੀਂ ਆਪਣਾ ਸਮਝੋ। ਤੇ ਅਸੀਂ ਅੰਦਰ ਵਾੜਿਆ ਇਹਨਾਂ ਨੂੰ ਪਰ ਨਹੀਂ ਵੜੇ, ਕਹਿੰਦੇ ਤੁਸੀਂ ਗਾਲਾਂ ਗੁਲਾਂ ਕੱਢੀਆਂ ਇਹਨਾਂ ਨੇ, ਸਾਰਾ ਕੁਝ ਰੋੜਾ ਰੱਖੜ ਚਲਾਇਆ। ਵੇਖੋ ਸਾਡੇ ਘਰ ਇਹਨਾਂ ਨੇ ਬਾਅਦ ਚ ਮੁੰਡੇ ਮੰਡੇ ਸੱਦ ਕੇ ਤੇ ਮੁੰਡੇ ਪਵਾਏ ਆ, ਸਾਡੇ ਘਰਾਂ 'ਚ ਪਵਾਏ, ਸਾਡੀਆਂ ਜਨਾਨੀਆਂ ਮਸਾਂ ਬਚੀਆਂ ਵਾਂ, ਨਿਆਣੇ ਮਸਾਂ ਬਚੇ ਤਿੰਨਾਂ ਚੌਂ ਘਰਾਂ ਦੇ ਵਿੱਚ ਸਾਡੇ ਵੀ ਮੁੰਡੇ ਪਵਾਏ ਇਹਨਾਂ ਨੇ।
ਤਿੰਨਾਂ ਘਰਾਂ 'ਚ।
ਕਿੰਨੇ ਕੁ ਜਾਣੇ ਸੀ ਉਹ?
ਆਏ ਕੋਈ 30 40 ਜਣੇ ਆਏ।
ਤੇ ਕੀ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਸਾਡਾ ਇੱਕ ਦੇ ਘਰੋਂ ਪੈਸੇ ਚੁੱਕੇ ਗਏ ਆ।
ਕਿੰਨੇ ਕੁ?
ਐ 30,000 ਰੁਪਇਆ ਹੈਗਾ ਸੀ। ਅਸੀਂ ਰਾਤੀ ਅਜੇ ਲੈ ਕੇ ਆਇਆ ਮੈਂ ਭੱਠੇ ਤੋਂ, ਮੈਂ ਗਿਆ ਹਾਂ ਰਾਤੀ 8:30 9 ਵਜੇ ਤੇ ਉਹ ਬੰਦਾ ਦੇ ਕੇ ਗਿਆ, ਖੁਦ ਘਰੇ ਦੇ ਕੇ ਗਿਆ ਸੀ। ਉਹਨੂੰ ਮੈਂ ਫੋਨ ਫਾਨ ਕੀਤੇ ਸੀ, ਆਣ ਕੇ ਅਜੇ ਰੱਖੇ ਹੀ ਆ ਤੇ ਰੱਖਣ ਤੋਂ ਬਾਅਦ ਲੜਾਈ ਹੋ ਗਈ ਆ ਤੇ ਲੜਾਈ ਤੋਂ ਬਾਅਦ 'ਚ ਮੁੰਡੇ ਮੰਡੇ ਆਏ ਆ ਇਹਨਾਂ ਦੇ ਘਰੇ, ਇੱਕ ਨੁਕਸਾਨ ਕਰਕੇ ਗਏ ਆ। ਵੇਖੋ ਸਾਰਾ ਸਾਡੇ ਮੋਟਰਸਾਈਕਲ ਭੰਨ ਕੇ ਗਏ ਆ ਸਾਰਾ, ਅੰਦਰੋਂ ਵੀ ਸਾਰਾ ਫੁੱਲ ਅਪਲਾਈ ਕੀਤੀ ਉਹਨਾਂ ਨੇ ਪੈਸੇ ਪੂਏ। ਹੁਣ ਅਸੀਂ ਵੇਖਿਆ ਵਾ ਆਪਣੇ ਘਰੇ ਆਣ ਕੇ, ਜੋ ਰਾਤ ਦੇ ਅਸੀਂ ਭੱਜੇ ਬਾਹਰ ਗਏ ਆ। ਤੇ ਹੁਣ ਆਣ ਕੇ ਅਸੀਂ ਵੇਖਿਆ ਵਾ ਤੇ ਹੁਣ ਕੁਛ ਵੀ ਨਹੀਂ ਹੈਗਾ ਸਾਡੇ ਨਾਲ, ਪੈਸੇ ਹੈਗੇ ਤੇ ਨਾਲ ਜੋ ਵੀ ਨੁਕਸਾਨ ਹੋਇਆ ਤੁਹਾਡੇ ਸਾਹਮਣੇ।
ਅੱਛਾ, ਰਾਤ ਤੁਸੀਂ ਘਰ ਨਹੀਂ ਰਹੇ?
ਉਹਨਾਂ ਕੋਠੇ ਤੇ ਜਾਣੀ ਕਿ।